ਜਿਵੇਂ ਕਿ ਤੁਹਾਨੂੰ ਪਤਾ ਹੈ ਕਿ bapu balkaur singh ਦੇ ਘਰ ਪ੍ਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਤੇ sidhu moose wala ਤੋਂ ਬਾਅਦ bapu balkaur singh ਤੇ ਮਾਤਾ ਚਰਨ ਕੌਰ ਜੀ ਅਕਸਰ ਉਦਾਸ ਰਹਿੰਦੇ ਸੀ, ਪਰ ਨਿੱਕੇ ਸਿੱਧੂ ਦੇ ਆਉਣ ਨਾਲ bapu balkaur singh ਤੇ ਮਾਤਾ ਚਰਨ ਕੌਰ ਜੀ ਦੇ ਘਰ ਫੇਰ ਤੋਂ ਖੁਸ਼ੀਆਂ ਆਈਆਂ ਨੇ ਤੇ ਉਹਨਾਂ ਨੂੰ ਇੱਕ ਜੀਣ ਦਾ ਸਹਾਰਾ ਮਿਲ ਗਿਆ ਏ। ਤੇ sidhu moose wala ਨੂੰ ਚਾਹੁਣ ਵਾਲੇ ਤੇ ਦੇਸ਼ਾਂ ਵਿਦੇਸ਼ਾਂ 'ਚੋਂ ਲੋਕ bapu balkaur singh ਨੂੰ ਵਧਾਈਆਂ ਦੇ ਰਹੇ ਨੇ। ਪਰ ਅੱਜ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਕਰਨਾਲ ਤੋਂ sidhu moose wala ਦਾ ਇੱਕ ਫੈਨ 2.5 ਕੁਇੰਟਲ ਫੁੱਲ ਲੈ ਕੇ ਹਵੇਲੀ ਦੇ ਵਿੱਚ ਆਇਆ ਏ ਤੇ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਹਵੇਲੀ ਦੇ ਬਾਹਰ ਉਹਨਾਂ ਨੇ welcome back ਲਿਖਿਆ ਤੇ ਹਵੇਲੀ ਦੇ ਮੇਨ ਗੇਟ ਅੰਦਰ ਇੱਕ ਦਿਲ ਬਣਾਇਆ ਏ। ਤੇ sidhu moose wala ਦੇ ਇਸ ਫੈਨ ਨੇ ਕਿਹਾ ਸੀ ਕਿ ਉਹਨਾਂ ਦੇ ਘਰ ਚਾਹੇ ਕੁੜੀ ਹੋਵੇ ਚਾਹੇ ਮੁੰਡਾ, ਮੈਂ 2.5 ਕੁਇੰਟਲ ਫੁੱਲਾਂ ਨਾਲ bapu balkaur singh ਜੀ ਦਾ ਸਵਾਗਤ ਕਰਾਂਗਾ। ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਸਿੱਧੂ ਦੀ ਸਮਾਧ ਤੇ ਵੀ ਫੁੱਲਾਂ ਦੀ ਬਰਸਾਤ ਕਰ ਰਹੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਨਿੱਕੇ ਸਿੱਧੂ ਦੇ ਆਉਣ ਨਾਲ ਮੈਨੂੰ ਬਹੁਤ ਖੁਸ਼ੀ ਹੋਈ ਆ, ਪਰ sidhu moose wala ਦੀ ਕਮੀ ਕਦੇ ਨਹੀਂ ਪੂਰੀ ਹੋ ਸਕਦੀ। ਤੇ sidhu moose wala ਦੀ ਇਸ ਫੈਨ ਨੇ ਬਹੁਤ ਜ਼ਿਆਦਾ ਤਾਰੀਫ ਕੀਤੀ ਤੇ ਕਿਹਾ ਕਿ 2 ਸਾਲਾਂ ਬਾਅਦ ਸਿੱਧੂ ਦੀ ਹਵੇਲੀ ਦੇ ਵਿੱਚ ਫੇਰ ਰੌਣਕਾਂ ਲੱਗ ਗਈਆਂ ਨੇ। ਉਹਨਾਂ ਨੇ ਕਿਹਾ ਕਿ ਮੈਂ ਤਾਂ ਇਹ ਸੋਚਿਆ ਹੋਇਆ ਸੀ ਕਿ ਜਦੋਂ bapu balkaur singh ਦੇ ਘਰ ਕੁੜੀ ਹੋਵੇ ਜਾਂ ਮੁੰਡਾ, ਮੈਂ ਉੱਥੇ ਆਪਣੇ ਦੋਸਤਾਂ ਨੂੰ ਨਾਲ ਲਿਜਾ ਕੇ 2.5 ਕੁਇੰਟਲ ਫੁੱਲਾਂ ਨਾਲ ਉਹਨਾਂ ਦਾ ਸਵਾਗਤ ਕਰਾਂਗਾ। ਤੇ ਇਸ ਫੈਨ ਨੇ sidhu moose wala ਦੀ ਹਵੇਲੀ ਨੂੰ ਫੁੱਲਾਂ ਦੇ ਨਾਲ ਸਜਾ ਦਿੱਤਾ ਏ। ਤੇ ਸਿੱਧੂ ਦੇ ਇਸ ਕੱਟੜ ਫੈਨ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।